ਮਿੱਟੀ ਨਾਲ ਖੇਡਣ ਦਿਆ ਸੀ, ਕਹਿੰਦਾ ਮਿੱਟੀ ਨਾ ਆਂਦਾ। ਹੈਂਡ ਵਾਸ਼ ਕਰਕੇ ਆਓ। ਪ੍ਰਸ਼ਾਦ ਨਹੀਂ ਲੈਣਾ ਬਾਬੇ ਤੋਂ? ਲੈ ਕਿਉਂ? ਹੁਣ ਮਿੱਟੀ ਵੱਲ ਧਿਆਨ, ਹੁਣ ਨਹੀਂ ਲੈਣਾ। ਉਹ ਮਿੱਟੀ ਮਾਂ ਮਿਲੀ ਖੇਡਣ ਨੂੰ। ਲੈ ਲਾ, ਬਾਬਾ ਵੇਖਣ ਦੇ, ਕਹਿੰਦਾ ਏਦਾਂ ਲੈ ਲਾ, ਏਦਾਂ ਹੀ ਲੈ ਲਾ, ਏਦਾਂ ਹੀ, ਏਦਾਂ ਲੈ ਲਾ। ਆ ਜਾ। ਉਹਨੂੰ ਕਹੇ ਮੈਨੂੰ ਹੱਥ ਧੋਣੇ ਪੈਣੇ ਆ। ਡੈਡੀ ਕੌਲੀ, ਡੈਡੀ ਕੌਲੀ ਚ ਪਵਾ ਦੋ। ਬਾਬਾ ਜੀ ਇਹ ਸਵੇਰੇ ਸਵੇਰੇ ਗਜਾ ਕਰਨ ਵਾਸਤੇ ਆਉਂਦੇ ਦੁੱਧ ਦਾ।
ਆ ਕੀ ਕੋਲੇ
ਕਹਿੰਦਾ ਹੱਥ ਧੋਣੇ ਪੈਣੇ ਆ ਤੇ ਮੈਂ ਪ੍ਰਸ਼ਾਦ ਨਹੀਂ ਲੈਣਾ। ਤੇ ਜੇ ਹੁਣ ਆਖਿਆ ਉਦਾਂ ਲੈ ਲਾ ਤੂੰ ਤਾਂ ਭੱਜਾ ਆਇਆ ਹੀ। ਵੇਖਣ ਆਇਆ ਵੀ ਕੌਣ ਆਇਆ ਤੇ ਮੁੜ ਕਹਿੰਦਾ ਕੋਈ ਨਹੀਂ ਆਇਆ।
ਇੱਥੇ ਛੋਟਾ ਜਿਹਾ ਪਰਨਾ ਪਿਆ।
ਮੈਂ ਨੀ ਪਤਾ। ਹਾਲ ਲੈ ਚੁੰਨੀ ਤੇ ਲੈ ਚੁੰਨੀ ਕੀ ਆ। ਮੰਮੀ ਦੀ ਸਵੇਰੇ ਸਵੇਰੇ ਡਿਊਟੀ ਲਾਈ ਪਕੌੜਿਆਂ ਦੀ। ਮੰਮੀ ਵੀ ਬਹਿੰਦੀ ਨਹੀਂ, ਆਂਦੀ ਮੈਂ ਪਕੌੜੇ ਕੱਢ ਕੱਢ ਕੇ ਖਵਾਉਣੇ ਆ। ਹੈਂ ਆ ਸਾਰੇ ਧੋਣ ਵਾਲੇ, ਇਹਨਾਂ 'ਚ ਵੀ ਮੈਨੂੰ ਲੱਗਦਾ ਸਾਰੇ ਧੋਣ ਵਾਲੇ ਆ ਲਗਭਗ। ਮੇਰਾ ਸੂਟ ਕਮੀਜ਼ ਵੀ ਧੋਈ ਦੇਈ, ਕੋਈ ਨਹੀਂ। ਆ ਭੈਣ ਦੀ ਸਵੇਰੇ ਸਵੇਰੇ ਡਿਊਟੀ ਲੱਗੀ ਕੱਪੜੇ ਧੋਣ ਤੇ। ਹੈਂ ਕੀ ਨਾ ਪ੍ਰਸ਼ਾਦ ਪ੍ਰਸ਼ਾਦ ਛੱਡ ਗਿਆ ਵਾ। ਲੈ ਤੂੰ ਖਾ ਗਿਆ ਮਾਸਾ ਕੁ, ਉਹਨੇ ਖਾਣਾ ਥੋੜੀ ਆ, ਕੱਲ ਵਾਂਗੂ ਸੁਨੋਈ ਨੂੰ ਪਾਊਗਾ ਬਸ।
ਤੂੰ ਕਿਹਾ ਮੈਨੂੰ।
ਨਾਨੂ ਨੇ ਕੀ ਕਿਹਾ ਤੈਨੂੰ?
ਸਮਝ ਨਹੀਂ ਆਉਂਦਿਆ।
ਨਾਨੂ ਨੂੰ ਸਮਝ ਹੀ ਨਹੀਂ ਆਉਂਦਾ ਹਨਾ?
ਨਹੀਂ, ਮੈਂ ਚਾਂਚੋਲਾ ਮੈਂ ਚਾਂਚੋਲਾ ਵਾ।
ਹਾਂ ਕੀ ਤੈਨੂੰ ਤੇ ਆਉਂਦਾ ਵਾ, ਪਰ ਨਾਨੂ ਨੂੰ ਨਹੀਂ ਨਾ ਆਉਂਦਿਆ। ਤੂੰ ਕੀ ਕਿਹਾ?
ਵਰਦਾਨ ਨੂੰ ਸਮਝ ਨਹੀਂ ਆਉਂਦਿਆ, ਵਰਦਾਨ ਨੂੰ ਸਮਝ ਨਹੀਂ ਆਉਂਦਿਆ।
ਆਹਾਂ ਉਹਨੇ ਡੈਡੀ ਨੂੰ ਦੱਸਿਆ ਤੇ ਡੈਡੀ ਨੂੰ ਸਮਝ ਨੀ ਲੱਗੀ, ਤਾਂ ਤੈਨੂੰ ਆਖਣ ਦਿਆ ਵੀ ਨਾਨੂ ਨੂੰ ਸਮਝ ਹੀ ਨਹੀਂ ਆਉਂਦਾ ਮੰਮਾ।
ਕੀ ਸਮਝ ਨਹੀਂ ਆਉਂਦਾ? ਕੀ ਦੱਸਿਆ?
ਮੰਮਾ ਮੰਮਾ, ਨਾ ਨਾਨੂ ਚਾਂਚੂ ਨਹੀਂ ਆਉਂਦਾ ਉਹ ਨਾ ਕੋਨਾ।
ਆਓ ਇੰਨੇ ਵੱਡੇ ਹੋ ਗਏ ਕਿ ਇੰਨੇ ਵੱਡੇ ਹੋ ਗਏ।
ਕੀ ਨਹੀਂ ਸਮਝ ਆਉਂਦਾ ਮੈਨੂੰ ਦੱਸ।
ਓ ਕੀ ਦਾ ਗੁਗਿਓ ਕੀ ਦਾ ਗੁਗਿਓ
ਪੈਰ ਅੜ ਗਿਆ।
ਓ ਪੈਂਟੀ ਪਾੜ ਗਈ। ਊ ਓ ਸ਼ੇਮ ਸ਼ੇਮ ਹੋ ਗਈ। ਊ ਵਰਦਾਨ
ਓ ਕੀ ਦਾ ਗੁਗਿਓ।
ਓ ਤੇ ਸ਼ੇਮ ਸ਼ੇਮ ਹੋ ਗਈ। ਊ ਨੀਚੇ ਨੀਚੇ ਵੇਖੋ, ਨੀਚੇ ਸ਼ੇਮ ਸ਼ੇਮ ਹੋ ਗਈ।
ਸੁੱਟ ਗਿਆ ਪੁੱਤ ਬਾਹਰ, ਨਾਟ ਹੋਣਾ ਵਾ।
ਏ
ਊ
ਆ ਲਾ ਦੇ, ਲਿਆ ਕੇ ਇੱਧਰ ਆ।
ਹੁਣ ਪਕੌੜੇ ਕਿੰਨੇ ਕਿੰਨੇ ਖਾਣੇ ਆ? ਆਹ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ ਆਈਸ ਨੂੰ?
ਐਨੂੰ ਆ, ਐਨੂੰ ਆ। ਹਾਂ, ਲਾ ਦੇ ਤੇ ਆ ਪਾ ਦੇ।
ਕੀ ਹੋ ਗਿਆ ਤੇਰੀ ਆਈਸ ਨੂੰ?
ਇੱਧਰ ਆ, ਇੱਧਰ ਆ।
ਕੀ ਹੋ ਗਿਆ? ਲੈ ਪੱਪਲ ਪੁੱਠੀ ਪਾਈ।
ਆ ਵੇਖ, ਅੱਖ 'ਚ ਕੀ ਪੈ ਗਿਆ?
ਊ
ਅੱਖ 'ਚ ਕੀ ਹੋ ਗਿਆ?
ਕੁਛ ਨਹੀਂ ਹੋਇਆ, ਮੈਂ ਤੇ ਐਵੇਂ ਕਰਨ ਦਿਆ ਸੀ, ਮੈਂ ਤੇ ਐਵੇਂ ਕਰਨ ਦਿਆ ਸੀ
ਇਹ ਮਾਰਦਾ ਵੀ ਚੁੱਪਾ ਹੀ ਆ ਕੁੜੀ ਆ ਇਹ।
ਅੱਖ ਨੂੰ ਹੱਥ ਨੂੰ ਮਿੱਟੀ ਲੱਗੀ ਹੋਣੀ ਤੇ ਮਲ ਲਿਆਣਾ ਵਾ।
ਨਾ।
ਇੱਧਰ ਆ ਮੇਰੇ ਕੋਲ।
ਹਾਏ ਕਿੱਦਾਂ ਪਸੀਨੋ ਪਸੀਨੀ ਹੋਇਆ ਪਿਆ ਵੇ ਹਨਾ, ਕਿੰਨਾ ਪਸੀਨਾ ਆਉਂਦਾ ਇਹਨੂੰ।
ਇਹਨੂੰ ਪਸੀਨਾ ਤਾਂ ਮਤਾਏ ਬਿੰਦੇ ਵਾਂਗੂ ਆਉਂਦਾ। ਇਹਨੂੰ ਏਸੀ 'ਚ ਵੀ ਇਹਦਾ ਸਿਰ ਏਦਾਂ ਭਰਿਆ ਹੁੰਦਾ।
ਆਪਾਂ ਵੇਲੇ ਬੈਠੇ ਆਪਾਂ ਨੂੰ ਮਾਸਾ ਪਸੀਨਾ ਨਹੀਂ, ਇਹਨੂੰ ਕਿੰਨਾ ਪਸੀਨਾ ਆਉਂਦਿਆ।
ਇਹ ਲੱਗ ਤਾਈਓ ਚਿਪ ਚਿਪਾਇਆ ਲੱਗਣ ਲੱਗ ਪਿਆ, ਗਲੀਜਾ ਗਲੀਜਾ ਆ।
ਓਏ ਗੱਗੀ ਬੱਗੀ, ਗੱਗੀ ਬੱਗੀ, ਪ੍ਰਸ਼ਾਦ ਖਾਦਾ ਨਹੀਂ ਆ? ਖਾ ਲਿਆ?
ਨਹੀਂ, ਮੱਖੀ ਮਾਰ ਦੇਣੀ ਓ। ਇਹਨੇ ਇਹਨੇ ਮਾਰ ਦੇਣੀ, ਇਹਨੇ ਮਾਰ ਦੇਣੀ ਵੇਖ।
ਹਾਏ ਮੱਖੀ ਮਾਰਨ ਲੱਗਾ। ਵੇਖੀ ਐਡਾ ਜ- ਕੀ ਕਹਿੰਦੇ ਨਿਰਦਈ ਆ ਨਾ, ਐਡਾ ਐਡਾ ਨਿਰਦਈ, ਕੋਈ ਹਿਸਾਬ ਨਹੀਂ।
ਇਹਨੇ ਨਾ
ਕੀੜੀ ਮੱਖੀ ਤੇਰੀ ਸੁਣਾਈ ਪਰਿਓ।
ਇੱਕ ਦਿਨ ਨਾ ਇਹਨੇ ਡੱਬੇ ਪਾ- ਡੱਬੇ ਮਾ ਡੱਬੇ ਸਾਫ਼ ਕਰਨ ਦੀ ਤੇ ਡੱਬੇ 'ਚ ਮੱਖੀਆਂ ਵੜ ਗਈਆਂ, ਖਾਲੀ ਡੱਬਾ ਸੀ।
ਜਾ ਵੇ ਨੂਨਿਆ। ਹੂੰ।
ਇਹਨੇ ਮਾਰਿਆ ਮੂਧਾ, ਉਹ ਮਰ ਗਈ। ਉਹਨੂੰ ਲੈ ਕੇ ਤੁਰਿਆ ਫਿਰੇ, ਆਖੇ ਮੇਰੇ ਮੂੰਹ ਤੇ ਪੋਪੀ ਕਰ ਦਿੰਦੀ ਸੀ, ਮੈਂ ਇਹਨੂੰ ਮਾਰਤਾ।
ਇਹ ਨਿਰਦਈ ਆ, ਨਿਰਦਈ ਆ ਇਹ ਹਨਾ।
ਮੁੜ ਕੇ ਉਹ ਇਰਵਨ ਨੇ ਖੋਣੀ ਸਟਾ।
ਤੈਨੂੰ ਪਾਪ ਲੱਗੂ, ਪਾਪ ਤੈਨੂੰ।
ਹੂੰ ਹੂੰ
ਹਾਂ ਲੱਗੂ ਪਾਪ ਤੈਨੂੰ, ਬਾਬਾ ਜੀ ਮਾਰਨ ਗਈ।
ਤੈਨੂੰ ਬਾਬਾ ਜੀ ਮਾਰਨਗੇ ਤੇਰੀ ਡਿੱਗ ਪੈਣੇ, ਹੌਲੀ ਡਿੱਗ ਪੈਣੇ।
ਇਹ ਮੇਰੀ ਤੋੜਨੀ ਆ, ਇਹ ਤੋੜਨੀ ਆ ਮੇਰੀ।
ਹੈ
ਮੈਂ ਤੁਰੂੰਗੀ ਕਾਹਦੇ ਨਾਲ ਫੇਰ?
ਆ ਉਹਦੇ
ਉਹਦੇ ਨਾਲ ਕਾਹਦੇ ਨਾਲ?
ਉਹ ਆਈ ਵਾਲੀ ਨਾ।
ਤੇ ਆਹ ਵਾਲੀ ਨਾਲ ਇੱਕ ਨਾਲ ਥੋੜੀ ਮੇਰੇ ਤੋਂ ਤੁਰਿਆ ਜਾਣਾ।
ਆ ਵਾਲੀ ਨਾ।
ਨਹੀਂ, ਇੱਕ ਨਾਲ ਥੋੜੀ ਤੁਰਿਆ ਜਾਣਾ।
ਅੰਨੀ ਤੇ ਨਾ।
ਹਾਂ ਹਾਂ, ਦੋਨਾਂ ਨਾਲ ਤੁਰਿਆ ਜਾਣਾ। ਤੂੰ ਤੋੜ ਦੇਂਗਾ ਫਿਰ ਟੁੱਟ ਜਾਣੀਆਂ ਵਾ। ਪਤਾ ਕਿੰਨੇ ਪੈਸਿਆਂ ਦੀਆਂ ਆਉਂਦੀਆਂ? ਇੰਨੇ ਪੈਸਿਆਂ ਦੀਆਂ।
ਮੈਂ ਤਾਂ ਨਾ ਤੂੰ ਤੂੰ ਆਦਾ ਸੀ।
ਤੂਤ ਕਾ ਤੇਰੇ ਤੂਤ ਕੀ ਮਾਰਦਾ ਸੀ?
ਕਾਇਆ ਵਾਲਾ ਤੂੰ ਕਾ ਚਾਬਨ।
ਚੱਲ ਕਹਿੰਦਾ ਬੱਚਾ ਰਹਿਣ ਦੇ, ਨਾ ਕਰ ਪੰਗੇ। ਬਿੱਲਾ, ਮੈਂ ਕੁੱਟ ਦੇਣੇ ਫੜ ਕੇ ਇਸੇ ਨਾਲ ਹੀ। ਇਹ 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 ਹਟੇਗਾ ਕਿ ਨਹੀਂ ਹਟੇਗਾ? ਤੇਰੇ ਬਣ ਵੀਡੀਓ ਬਣਾਈ।
ਬਣਾ ਦੋ ਉਹ ਤੇਰਾ।
ਕੀ ਲੈਣਾ?
ਨਾਨੀ ਮੈਗੀ ਬਣਾ ਦੋ।
ਕੀ ਕਰਨਾ ਵਾ?
ਨਾਨੀ ਮੈਗੀ
ਨਾਨੀ ਮੈਗੀ ਪਾ ਦੋ।
ਇੱਥੋਂ ਟਾਂ ਕਰ ਇੱਥੇ। ਕੀ ਕਿੱਡਾ ਹੈ ਨਾ ਉਧਰ ਧੂਣੀ
ਨਾਨੀ ਮੈਗੀ ਪਾ ਦੋ।
ਤੇ ਤੇ ਤੋਆ ਤੇ ਤੇ ਤੋਆ
ਚੁੱਕੀ ਆ। ਢਿੱਡ ਕਿ ਟੋਆ ਤੁਹਾਡਾ?
ਤੋਵਾ ਸਾਡਾ ਤੋਵਾ।
ਟੋਵਾ ਹੀ ਦਿਖਣ ਦਿਆ ਮੈਨੂੰ, ਟੋਵਾ ਹੀ।
ਤੋਆ ਮੈਂ ਕਰਨਾ।
ਵੇਖੀ ਵੇਖੀ ਹੁਣ ਇਹ ਨਾ ਮੈਂ ਕਰਦਾ। ਬਾਪੂ ਬੜਾ ਬਣਦਾ ਹੀ ਗਾੜੀ ਜਾ ਕੇ। ਨਹੀਂ, ਇਹਨੂੰ ਨਹੀਂ ਦੇਣਾ, ਇਹਨੂੰ ਨਹੀਂ ਦੇਣਾ।
ਨਾਨੀ ਮੈਗੀ ਪਾ ਦੋ।
ਆਪਾਂ ਬਸ ਆ ਕਰਕੇ ਆਪਣੀ ਵੀਡੀਓ ਪਾਉਂਦੀ ਆ, ਆਪਣੀ ਵੀਡੀਓ ਬਣਨ ਦੀ ਤੂੰ ਆਪਾਂ ਆਹ ਕਰੀਏ ਨਾ।
ਨਾਨੀ ਮੈਗੀ ਪਾ ਦੋ।
ਨਾਨੀ ਮੈਗੀ ਬਣਾ ਦੇ ਕਿੱਦਾਂ?
ਨਾਨੀ ਮੈਗੀ ਬਣਾ ਦੇ।
ਅਰੇ ਪਾਪਾ ਜੀ, ਹਾਂ ਹੈਲੋ ਗਾਇਸ
ਨਾਨੀ ਮੈਗੀ ਪਾ ਦੋ।
ਨਾਨੀ ਮੈਗੀ ਬਣਾ ਦੇ।
ਬੋਲੋ
ਤੇ ਤੋਆ
ਕੀ ਆ ਹੱਥ ਚੁੱਕ ਇੱਥੇ ਰੱਖ।
ਤੇ ਤੇ ਤੋਆ ਤੇ ਤੇ ਤੋਆ
ਕਿ ਹੈਲੋ ਗਾਇਸ, ਅਸੀਂ ਮੈਗੀ ਖਾਣ ਨੂੰ।
ਤੋਵਾ।
ਤੋਆ
ਲੈ
ਤੇ ਕੋ ਤੇ ਪਿਆਂਗਾ।
ਹੱਥ ਤੇ ਚੁੱਕ ਗਾੜੀ ਪਾਪਾ ਜੀ।
ਨਾਨੀ ਮੈਗੀ ਪਾ ਦੋ।
ਐਦਾਂ ਨਹੀਂ, ਐਦਾਂ ਭਾਈ ਦੀ ਦੇਖੀ। ਚੱਲ ਹੁਣ ਬੋਲ। ਹੈਲੋ ਗਾਇਸ, ਗਾਇਸ ਅਸੀਂ ਮੈਂ ਨਾਨੀ ਤੋਂ ਮੈਗੀ ਮੰਗਣ ਦਾ, ਨਾਨੀ ਮੈਗੀ ਨਹੀਂ ਬਣਾ ਕੇ ਦੇਣ ਦਈ।
ਤੇ ਕੁੱਟੀ ਨੂੰ ਲੱਸੀ ਬਣਾ ਕੇ ਪਾਇਆ।
ਬੋਲੋ ਬੋਲੋ।
ਦੇ ਦੂੰ।
ਨਾਨੀ ਤੋਂ ਗਾ- ਮੈਗੀ ਮੰਗਣ ਦਾ, ਨਾਨੀ ਸਾਡੀ ਕੁਝ ਨਹੀਂ ਖਾਣ ਨੂੰ ਦਿੰਦੀ ਸਾਨੂੰ। ਬੋਲੋ
ਨਾਨੂ ਪੈਸੇ ਜੋੜਦੇ ਪੈਸੇ ਤੇ
ਕਹਿ ਨਾਨੀ ਆ, ਨਾਨੀ ਭੁੱਖੀ ਹੈਗੀ ਸਾਡੀ। ਨਹੀਂ ਬੋਲਣਾ ਹੁਣ।
ਮੈਂ ਮੈਂ ਤਾਂ ਬਾਤ ਮੈਂ ਤਾਂ ਬਾਤ ਇਹ ਗਲੇ ਤੱਕ ਆ ਜਾਣ।
ਕੀ ਬਾਜੀਆਂ ਤੇਰੀਆਂ ਨੂੰ ਕੀ? ਮੈਂ ਚੱਲ ਜਾਣਾ ਵੀਰ।
ਤੁਹਾਡਾ ਕੋਈ ਪੱਕਾ ਨਹੀਂ ਜਾਂਦਾ ਮੈਨੂੰ ਲੱਗਣ ਨਹੀਂ ਦਿਆ।
ਨਹੀਂ, ਮੈਂ ਚੱਲ ਜਾਣਾ ਅੱਜ ਵੀਰ ਪੱਕਾ।
ਜਿਨ੍ਹਾਂ ਨੇ ਜਾਣਾ ਵਾ ਤੇ ਉਹ ਬੂਹੇ ਗਾੜੀ ਕਿੱਟਾਂ ਪਈਆਂ ਹੁੰਦੀਆਂ।
ਕਿੱਟਾਂ ਪਈਆਂ ਸੀ, ਕਿੱਟ ਨਹੀਂ ਨਾ ਲਿਆਂਦੀ ਅਸੀਂ, ਤਾਈਓ ਕਿੱਟ ਤਿਆਰ ਨਹੀਂ ਕੀਤੀ। ਹੁਣ ਤੂੰ ਮੈਨੂੰ ਦੱਸ ਵੀ ਕੀ ਦੇਣਾ ਭੈਣ ਨੂੰ ਪਿਆਰ?
E Y E I E A R
ਆਸ਼ੀਰਵਾਦ।
ਨਹੀਂ, ਮੈਨੂੰ ਇਹ ਆਸ਼ੀਰਵਾਦ ਨਹੀਂ ਚਾਹੀਦਾ। ਇਹ ਆਸ਼ੀਰਵਾਦ ਬਹੁਤ ਡੁੱਲ ਡੁੱਲ ਬਣ।
ਮਹਾਰਾਜ ਨੂੰ ਜਿਉਂਦੀ ਵਾਸੀ ਹੋਏ, ਨਾਲ ਮੇਰੇ ਭਣੇਵੇਂ ਨੂੰ ਰੱਖੇ।
ਜਿਹੜੇ ਤੈਨੂੰ ਦੇ।
ਇਹ ਆਸ਼ੀਰਵਾਦ ਬਹੁਤ ਡੁੱਲ ਡੁੱਲ ਪੈਣ ਲਿਆ। ਡੈਡੀ ਦਿੰਦੇ ਰਹਿੰਦੇ, ਮੰਮੀ ਦਿੰਦੀ ਰਹਿੰਦੀ ਆ ਆਸ਼ੀਰਵਾਦ। ਹੂੰ ਉਹ ਭੈਣ ਨੇ ਤਾਂ ਸੂਟ ਲੈ ਕੇ ਹੀ ਲੈਣਾ, ਹਿੱਲ ਲਈ ਆ। ਉਹਦਾ ਭਰਾਵਾ ਇੱਕ ਬਣ ਵੀ ਗਿਆ ਸੀ ਵੀ ਗਿਆ।
ਲੈ ਭੈਣਾ, ਲੈ ਲੈ ਭੈਣੇ, ਮੇਰੇ ਲੋ ਆਈ।
ਮੈਂ ਉਹ ਜੋੜ ਕੇ ਰੱਖੇ ਬਸ਼ਰਮਾ, ਉਹ ਚੰਗੀ ਰਹਿ ਗਈ।
ਆ ਨਹੀਂ ਆ ਆ Thank you ਕਹਿ।
ਨਾਲੇ ਭਰਾਵਾ ਉਹਦੇ ਮੁੰਡੇ ਨੂੰ ਗੱਡੀ, ਬਸ਼ਰਮੋ ਉਹਦੇ ਮੁੰਡੇ
ਕਿੱਥੇ ਗੱਡੀ? ਤੂੰ ਵੀ ਲੈ ਕੇ ਜਾਈਂ।
ਨਹੀਂ ਨੀਂਦ ਨਹੀਂ ਲੈ। ਉਹ ਆਂਦਾ ਕਿੱਥੇ ਗੱਡੀ?
ਕੀ ਪਤਾ।
ਆ ਲੈ ਲੈਣੀ ਆ ਜਾ, ਪੈਸੇ ਲੈ ਲੈ, ਮੈਂ ਰੋਈ ਨਾ ਜਾ।
ਕੱਟ ਆਪ ਕਰ ਪੇਟੀਐਮ ਮੈਂ ਤੇਰਾ
ਉਹ ਆਂਦਾ ਪੈਸੇ ਤਿੰਨ ਹਜ਼ਾਰ ਰੁਪਇਆ ਸੈਂਡ ਕਰਾ। ਹੁਣ ਆਂਦਾ ਕਿੱਥੇ ਗੱਡੀ?
E I E I.
ਹੁਣ ਨਹੀਂ, ਹੁਣ ਚਲੇ ਗਏ ਉਹ, ਹੁਣ ਨਹੀਂ ਮਿਲਦੇ।
ਉਹ ਸਮਝਾ ਲਾ ਲੈ।
ਨਹੀਂ ਤੂੰ ਮੇਰੇ ਪੈਸੇ ਦੇ ਮੈਨੂੰ।
ਹੁਣ ਉਹ ਬੈਂਕ 'ਚ ਗਏ ਜਿਹ ਚੋਂ ਨਿਕਲਦੇ ਨਹੀਂ ਆ।
ਇਹ ਇਹ ਉਹ ਬੈਂਕ ਆ, ਇਹ ਉਹ ਨਹਿਰ ਆ, ਗੰਗਾ ਚ ਗਈਆਂ ਸਾਡੀਆਂ ਨਹੀਂ ਮੁੜੀਆਂ।
ਜੇ ਚ ਇੱਕ ਵਾਰੀ ਪੈ ਜਾਂਦੇ ਬਾਅਦ ਚ ਨਿਕਲਦੇ ਨਹੀਂ।
E Y E I.
ਇਹ ਗੰਗਾ ਨੀ
ਕੌਣ ਮਰਾਈ ਜਾਂਦਾ ਵਾ?
ਕੌਣ ਮਰਾਇਆ ਯਾਰ? ਫਿਰ ਮੈਂ ਤੁਹਾਡਾ ਹੁਣ ਫਿਰ
ਇਰਵਣ, ਮੈਂ ਤੈਨੂੰ ਬੋਲਦੀ ਤੈਨੂੰ ਸਮਝ
ਕੀ ਕਰਨਾ ਕਿ ਵੇ ਤੂੰ ਮੈਨੂੰ ਉਦਾਂ ਉੱਕੇ ਪੁੱਕੇ ਸੈਂਡ ਕਰ ਦੇ ਜਿੰਨੇ ਦੇਣੇ ਆ।
ਆਈ
ਹੈਂ,
I Y E I.
ਜ਼ਿਆਦਾ ਨਹੀਂ ਮੈਂ ਤੈਨੂੰ ਆਂਦੀ।
H ਵਾਲਾ ਨਹੀਂ, ਈ ਵਾਲਾ।
ਚੱਲ ਬਸ ਕਰ ਜਾ, ਕੋਈ ਨਹੀਂ।
ਹਾਂ ਉਹ।
ਜਿਹੜੇ ਹਿਸਾਬ ਨਾਲ ਤੁਸੀਂ ਰਾਸ਼ਨ ਚੁੱਕਣ ਦੇ ਜੇ ਨਾ, ਮਾਮੂ ਪਤਾ ਕੀ ਕਹਿਣ ਦਿਆ ਵਾ? ਆਂਦਾ ਦਸ ਦਸ ਕਿਲੋ weight ਵੱਧ ਗਿਆ ਹੋਣਾ ਤੁਹਾਡਾ ਉਦਣ ਦਾ। ਤੇ ਗਾਂਹ ਤੋਂ ਆਂਦਾ, ਗਾਂਹ ਤੋਂ ਆਂਦਾ ਭਾਰ ਜੋਕ ਕੇ ਅੰਦਰ ਲੰਘਾਇਆ ਕਰਨੀਆਂ ਤੇ ਭਾਰ ਜੋਕ ਕੇ ਬਾਹਰ ਕੱਢਿਆ ਕਰਨੀਆਂ।
ਤੂੰ ਚੱਲ ਨਾਨੀ ਲੈਣ ਗਈ ਤੇ ਲੈ ਕੇ ਰਸੋਈ ਚ
ਮੈਂ
ਹਨਾ ਵੀ ਕਿੰਨਾ weight ਵੱਧ ਗਿਆ ਤੁਹਾਡਾ? ਉਹ ਮਾਮੂ ਕਹਿਣ ਦਿਆ ਈ।
ਆਉਂਦੀ ਰਹੂ।
ਕਿੰਨਾ ਖਾਂਦੇ ਜੇ ਨਾ ਤੁਸੀਂ?
ਸੌ ਗ੍ਰਾਮ ਵੱਧ ਗਿਆ ਹਜ਼ਾਰ, ਸੌ ਗ੍ਰਾਮ ਵੱਧ ਗਿਆ ਹਜ਼ਾਰ ਰੁਪਈਆ।
ਹਾਂ, ਸ਼ਰਮ ਤੇ ਨਹੀਂ ਆਉਂਦੀ? ਆਹੋ, ਜਿੰਨਾ ਆਂਦਾ ਭਾਰ ਵਧ ਗਿਆ ਉਹਨੇ ਪੈਸੇ ਦੇਈ ਦੇਈ ਜਾਣੇ ਜੇ ਇੱਥੇ ਤੁਸੀਂ।
ਮੰਮਾ, ਮੈਂ ਬਾਤ ਰੱਖੀ।
ਠੀਕ ਆ ਵੀ ਆਂਦਾ ਮੇਰੇ ਲਈ ਵੱਧ ਰੱਖਿਓ, ਮੇਰੇ ਲਈ ਵੱਧ।
ਰੱਖ ਲਊਗੀ, ਰੱਖ ਰੱਖ ਇਹਨੇ ਇਹਦੀ ਆਦਤ ਰੱਖ ਲੂਗੀ, ਇਹਦੀ ਆਦਤ ਨੇ ਘਰੇ ਵੀ ਕਹਿਣਾ ਵੀ ਮੇਰੇ ਲਈ
ਰੱਜਣ ਚ ਹੀ ਨਹੀਂ ਆਉਂਦੇ।
ਮੰਮਾ, ਤੂੰ ਰੱਖ ਲੈ ਮੇਰਾ।
ਚੀਜ਼ ਰੱਖ, ਥੋੜੀ ਜਿਹੀ ਰੱਖ ਲੂਗੀ, ਰੱਖ।
ਵੇ ਕਿੱਦਾਂ ਰਾਸ਼ਨ ਨੂੰ ਪੈਂਦੇ।
ਕਿੰਨੀ ਕੁ ਕਿੰਨੀ ਕੁ?
ਨਹੀਂ, ਜਿੱਥੇ ਉਹਦੀ ਹੁੰਦੀ ਆ।
ਚੱਲ ਫਿਰ ਭੱਜ ਜਾ।
ਇੰਨੀ ਜ਼ਿਆਦੀ ਮੇਰੇ ਲਈ ਰੱਖਿਓ, ਇੰਨੀ ਜ਼ਿਆਦੀ ਆਂਦਾ।
ਰੱਖ।
ਲਓ ਗਾਇਸ, ਆਪਾਂ ਆ ਗਏ ਹਾਂ ਘਰੇ ਤੇ ਅੱਜ ਬੜੇ ਦਿਨਾਂ ਬਾਅਦ ਆਪਾਂ ਜਿਹੜਾ ਵਾ ਕੈਮਰਾ ਜਿਹੜਾ ਚੁੱਕਿਆ, ਕਿਉਂਕਿ ਦਿਲ ਹੀ ਨਹੀਂ ਕਰਨ ਦਿਆ ਵਲੌਗ ਬਣਾਉਣ ਨੂੰ ਗਰਮੀਆਂ ਦੇ ਵਿੱਚ ਆ ਕੇ ਘਰ ਤੇ ਪੇਕਿਆਂ ਤੋਂ ਜਦੋਂ ਆਏ ਹੋਈਏ ਤੁਹਾਨੂੰ ਪਤਾ ਫਿਰ ਰੌਣਕ ਰੌਣਕ ਲੱਗੀ ਹੁੰਦੀ ਪੂਰੀ, ਤੇ ਫਿਰ ਮਸਤੀ ਮਸਤੀ ਕੀਤੀ ਸੀਗੀ ਪੂਰੀ। ਤੇ ਆਣ ਕੇ ਜਿਹੜਾ ਘਰੇ ਕੁੜੀਆਂ ਨੂੰ ਖਿਲਾਰੇ ਚੁੱਕਣੇ ਪੈਂਦੇ ਨਾ ਜਦੋਂ ਪੇਕਿਆਂ ਤੋਂ ਛੁੱਟੀਆਂ ਕੱਟ ਕੇ ਆਈਆਂ ਹੋਣ, ਉਹ ਸਿਰਫ ਦਰਦ ਜਿਹੜਾ ਉਹ ਕੁੜੀਆਂ ਹੀ ਜਾਣਦੀਆਂ ਵਾ। ਤੇ ਆਣ ਕੇ ਸਾਰੇ ਖਿਲਾਰੇ ਖਲੂਰੇ ਚੁੱਕੇ, ਸਫਾਈਆਂ ਸਫੂਈਆਂ ਕੀਤੀਆਂ ਤੇ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਨਾ ਗਰਮੀ ਨੂੰ ਥੋੜ੍ਹੀ ਜਿਹੀ ਠੰਡ ਪੈਣ ਲੱਗੀ। ਚਲੋ ਥੋੜ੍ਹਾ ਕੰਮ ਤੇ ਵੱਧ ਜੂਗਾ ਸਵੇਰ ਤੱਕ ਸ਼ਾਇਦ ਹੋ ਸਕਦਾ, ਪਰ ਇਹ ਕਿ ਗਰਮੀ ਮੈਨੂੰ ਲੱਗਦਾ ਕਿ ਜਾਂ ਤਾਂ ਮੀਂਹ ਆਊਗਾ ਜਾਂ ਕੁਛ ਨਾ ਕੁਛ ਆਊਗਾ ਤੇ ਗਰਮੀ ਨੂੰ ਅੱਗੇ ਨਾਲੋਂ ਥੋੜ੍ਹੀ ਜਿਹੀ ਰਾਹਤ। ਪਰ ਹੁਣ ਅਜੇ ਹਵਾ ਵਗਣ ਦੀ, ਪਰ ਉਹੋ ਜਿਹੀ ਨਹੀਂ ਲੱਗਣ ਦੀ ਠੰਡੀ, ਤੇ ਕਿਉਂਕਿ ਸੇਕ ਬੜਾ, ਬਹੁਤ ਹੀ ਜ਼ਿਆਦਾ ਸੇਕ। ਤੇ ਅੱਜ ਆਪਣੇ ਘਰੇ ਆਏ ਸੀ ਗੈਸਟ ਤੇ ਆਪਾਂ ਆ ਗਏ ਹਾਂ ਪਰਸੋਂ ਪਿੰਡੋਂ ਆ ਗਏ ਹਾਂ ਤੇ ਆਣ ਕੇ ਫਿਰ ਸਾਫ਼ ਸਫਾਈਆਂ ਕਰਦੇ ਕਰਦੇ ਜਿਹੜਾ ਕਿ ਵਾਹਵਾ ਟਾਈਮ ਨਿਕਲ ਗਿਆ। ਵਲੋਗ ਤਾਂ ਨਹੀਂ ਆ ਪਾਇਆ ਕਿਉਂਕਿ ਗਰਮੀ ਬੜੀ ਸੀਗੀ, ਕੰਮ ਕਾਰ ਕਰਕੇ ਤੇ ਸਿਰਫ ਅੰਦਰ ਹੀ ਚਲੇ ਜਾਈਦਾ ਸੀ ਸਿੱਧਾ ਏਸੀ ਵਾਲੇ ਕਮਰੇ 'ਚ।
ਫਿਰ ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ ਤੇ ਇਸ ਕਰਕੇ ਵਲੌਗ ਜਿਹੜਾ ਨਹੀਂ ਬਣ ਪਾਇਆ। ਤੇ ਹੁਣ ਅੱਜ ਆਪਾਂ ਵਲੌਗ ਨੂੰ ਅੱਗੇ ਸ਼ੁਰੂਆਤ ਕੀਤੀ ਆ ਤੇ ਪਿਛਲਾ ਥੋੜ੍ਹਾ ਜਿਹਾ ਵਲੌਗ ਜਿਹੜਾ ਤੁਸੀਂ ਵੇਖਿਆ ਉਹ ਉੱਥੋਂ ਦਾ ਹੀ, ਪੇਕੇ ਪਿੰਡ ਦਾ, ਉਹ ਪੋਸਟ ਕਰਨ ਵਾਲਾ ਰਹਿੰਦਾ ਸੀ ਤੇ ਉਹ ਕਲਿੱਪਾਂ। ਤੇ ਹੁਣ ਜਿਹੜਾ ਅੱਜ ਤੋਂ ਆਪਾਂ ਜਿਹੜਾ ਵਾ ਵਲੌਗ ਜਿਹੜਾ ਵਾ ਆਪਣੇ ਘਰ ਦਾ ਸਟਾਰਟ ਕਰਾਂਗੇ। ਤੇ ਹੁਣ ਗਰਮੀ ਇੰਨੀ ਹੈ ਕਿ ਕਿਤੇ ਵੀ ਜਾਣ ਨੂੰ ਫਿਲਹਾਲ ਤਾਂ ਦਿਲ ਨਹੀਂ ਕਰਨ ਦਿਆ, ਹੋਰ ਕਿਤੇ ਜਾਣਾ ਵੀ ਕਿਤੇ ਆਣਾ, ਹੋ ਸਕਦਾ ਕਿਤੇ ਜੇ ਗਏ ਉਹ ਆਪਾਂ ਵੇਖਾਂਗੇ ਜੇ ਮੌਸਮ ਜਦੋਂ ਠੰਡਾ ਜਿਹਾ ਹੋਇਆ ਨਾ ਕਿਤੇ ਥੋੜ੍ਹਾ ਬਹੁਤ, ਜਿਵੇਂ ਅੱਜ ਹੈਗਾ ਬੱਦਲ, ਮੀਂਹ ਮੂੰਹ ਪਊਗਾ ਤੇ ਭੜਾਸ ਜਿਹੀ ਜਿਹੜੀ ਆ ਉਹ ਹਟੂਗੀ, ਗਰਮੀ ਦਾ ਹੁੰਮਸ ਜਿਹੀ ਜਿਹੜੀ ਹੋਈ ਆ ਉਹ ਘਟੂਗੀ ਤੇ ਫਿਰ ਆਪਾਂ ਕਿਤੇ ਵਾਂਢੇ ਜਾਵਾਂਗੇ। ਤੇ ਜਗਰੂ ਬੈਠੇ ਅੰਦਰ, ਪ੍ਰਭ ਗਿਆ ਬਾਹਰ। ਤੇ ਆਣ ਕੇ ਫਿਰ ਅੱਜ ਆਪਣੇ ਸੱਚ ਗੈਸਟ ਵੀ ਆਏ ਸੀਗੇ ਪਿੰਡੋਂ, ਮੇਰੇ ਨਾਨਕਿਆਂ ਤੋਂ, ਤੇ ਬੜਾ ਮੈਂ ਮਤਲਬ ਕਿ ਵਾਹਵਾ ਵਧੀਆ ਲੱਗਾ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ। ਭੈਣ ਭਰਾ ਜਦੋਂ ਆਏ ਹੋਣਗੇ ਹੈ ਨਾ, ਤੇ ਪਹਿਲਾਂ ਰਾਤੀ ਮੰਮੀ ਉਹਨਾਂ ਦੇ ਕੋਲ ਸੀ ਤੇ ਮੰਮੀ ਉਹਨਾਂ ਨੇ ਕਰ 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 ਫੋਨ ਸਾਨੂੰ ਰਾਤੀ ਉੱਥੇ ਬੁਲਾ ਲਿਆ ਫਿਰ ਵਾਪਸ। ਤੇ ਮੈਂ ਅੱਗੇ ਆਖਣ ਦੀ ਹਾਂ ਮੰਮੀ ਨੂੰ ਕਿ ਤੁਹਾਡਾ ਦਿਲ ਨਹੀਂ ਲੱਗਦਾ, ਕਹਿੰਦੇ ਤੁਸੀਂ ਜਦੋਂ ਆਉਂਦੀਆਂ ਜੇ ਤੇ ਫਿਰ ਇਕੱਠੀਆਂ ਚੱਲ ਜਾਂਦੀਆਂ ਜੇ, ਫਿਰ ਸਾਡਾ ਦਿਲ ਕਿੱਥੋਂ ਲੱਗਣਾ। ਤੇ ਉਹ ਫਿਰ ਡੈਡੀ ਕਹਿਣਗੇ ਤੁਸੀਂ ਇਕੱਠੀਆਂ ਨਾ ਆਇਆ ਕਰੋ। ਹਾਂ ਆ ਗਏ ਜੇ?
ਨਹੀਂ ਹਲੇ ਆਏ ਆ।
ਕਿਉਂ ਆਏ ਜੇ? ਕਿੱਧਰੋਂ ਆਏ ਜੇ?
ਅਸੀਂ ਘਰੋਂ ਆਏ।
ਹੈਂ?
ਘਰੋਂ ਆਏ।
ਕਾਕਾ ਤੈਨੂੰ ਲੈ ਕੇ ਕਿੱਧਰ ਤੁਰਿਆ ਫਿਰਦਾ?
ਕਾਕਾ ਅਸੀਂ ਘੁੰਮਣ ਗਏ ਸੀ ਬਾਹਰ ਨੂੰ।
ਇੱਥੇ ਇੱਥੇ ਪਾਰਕ, ਇੱਥੇ ਪਾਰਕਿੰਗ ਮਾਲ ਬਣਿਆ ਕੋਈ?
ਉਹ ਉਹ ਕੁੱਤੇ ਪੈ ਗਏ ਅੱਗੇ।
ਮਾਲ ਬਣਿਆ ਤੇ ਜਿਹਦੇ ਘੁੰਮਣ ਗਏ ਜੇ ਤੁਸੀਂ? ਕਾਕੇ ਨੇ ਵੇ ਦਸਤਾਰ ਠੋਕ ਵੀ ਬੰਨੀ, ਕਾਕਾ ਵੀ ਬੰਨਣ ਲੱਗ ਗਿਆ ਜੇ ਦਸਤਾਰ। ਤੇ ਅੱਜ ਮਿਲੋ ਸਾਡੇ ਕਾਕੇ ਨੂੰ ਬੜੇ ਚਿਰ ਬਾਅਦ। ਕਰੋ ਕਾਕਾ ਜੀ ਦੇ ਦਰਸ਼ਨ। ਕਾਕਾ ਜੀ ਹੁਣ ਬਾਹਰ ਨੂੰ ਚੱਲ ਜਾਣਾ ਈ ਵੇਖੀ।
ਹਾਂ, ਕੋਠੇ ਚੱਲਿਆ।
ਲੈ ਅਗਲਿਆਂ ਨੇ ਆਖਣਾ ਗਵਾਂਢੀਆਂ ਦੇ ਘਰੇ ਪ੍ਰੋਗਰਾਮ ਤੇ ਕੋਠੇ ਚੜ੍ਹ ਚੜ੍ਹ ਵਹਿੰਦੇ, ਅਗਲਿਆਂ ਨੇ ਆਖਣਾ ਸਾਡਾ ਪ੍ਰੋਗਰਾਮ ਵਹਿੰਦੇ ਆ।
ਚੱਲ ਸੋਹਣੇ। ਜਾਂਦੇ ਅਸੀਂ ਆਪਣੇ ਕੋਠੇ ਤੇ ਵੇਖਣ ਦੇ।
ਹੈਂ, ਆਪਦੇ ਕੋਠੇ ਤੇ ਨਾ ਉਦਾਂ ਤੇ ਕਦੀ ਚੜੇ ਨਹੀਂ, ਤੇ ਸਾਡੇ ਗਵਾਂਢੀਆਂ ਨੇ ਕਰਨਾ ਕੋਠੀ ਦਾ ਮੂਹਰਤ ਤੇ ਉਹ ਵਾਲਾ ਕਿੱਥੇ ਚੜ੍ਹ ਕੇ ਕੋਠੇ ਤੇ ਵੇਖਣ ਦਾ ਈ। ਲੈ ਆ ਵੀ ਗਿਆ, ਸੰਗ ਆ ਗਈ ਹੁਣ ਆ ਵੀ ਗਿਆ ਵਾ।
ਜਾ ਉਹਨਾਂ ਨੂੰ।
ਹੈਂ, ਹਾਂ ਅਗਲਿਆਂ ਨੇ ਆਖਣਾ ਵੇਖਣ ਚੜੇ ਆ ਚੇਚੇ। ਵੇ ਉਹ ਤੇ ਇਹ ਤੇ ਉਹ ਗੱਲ ਹੋ ਗਈ ਕਾਕਾ ਵੀ ਗਵਾਂਢੀਆਂ ਦੇ ਘਰੇ ਪ੍ਰੋਗਰਾਮ, ਉਹਨਾਂ ਨੇ ਆਪਾਂ ਨੂੰ ਸੱਦਿਆ ਨਹੀਂ ਤੇ ਆਪਾਂ ਕੋਠੇ ਚੜ੍ਹ ਚੜ੍ਹ ਵੇਖਣ ਦਾ ਹੈ, ਕਿੱਡੀ ਬੇਇੱਜ਼ਤੀ ਵਾਲੀ ਗੱਲ ਆ।
ਕਾਕੇ, ਕਾਕੇ ਓਏ।
ਮੈਂ ਕੀ ਕਹਿੰਦੀ ਮਨਜੋਤ, ਮੈਂ ਕਿਹਾ ਇਹ ਤੇ ਉਹ ਗੱਲ ਹੋ ਗਈ ਵੀ ਗਵਾਂਢੀਆਂ ਦੇ ਘਰੇ ਪ੍ਰੋਗਰਾਮ, ਉਹਨਾਂ ਸਾਨੂੰ ਸੱਦਿਆ ਨਹੀਂ ਤੇ ਅਸੀਂ ਕੋਠੇ ਤੇ ਨੀ ਝਾਤੀਆਂ ਮਾਰਨ ਦਾ ਆ।
ਆ
ਹੈਂ, ਹਾਂ
ਕਾਕੇ, ਉਰੇ ਆ ਇੱਥੇ।
ਆਹ ਇੱਧਰ ਕੀ ਵੇਖਣਾ, ਕੀ ਆ ਇੱਥੇ, ਕੀ ਆ?
ਇੱਧਰ ਵੇਖ ਨੀ, ਭਈਏ ਬੈਠੇ ਆ ਸਟੂਲ ਥੱਲੇ ਲੁਕ ਲੁਕ ਕੇ ਖਾਣਾ ਖਾਂਦੇ।
ਥੱਲੇ ਬਹਿ ਗਏ ਦੱਸ ਉਹਨਾਂ ਨੂੰ ਲੁਕ ਲੁਕ ਕੇ।
ਆਵੇ, ਇੱਕ ਆ ਐਨ ਪੂਰਾ ਨੁੱਕਰ ਜਿਹੀ ਵੜਿਆ।
ਉਹਨਾਂ ਵਿਚਾਰਿਆਂ ਨੂੰ ਆਪਣੇ ਵਾਂਗੂ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਦੇਣ ਨਹੀਂ ਦੇ ਹੋਣੇ ਕੁਝ। ਆਇਆ ਕਿੱਡਾ ਬੁਰਾ ਲੱਗਣ ਦਿਆ, ਤੂੰ ਥੱਲੇ ਆ ਅੰਨਿਆ, ਉਹਨਾਂ ਨੇ ਆਪਣੀ ਬੇਇੱਜ਼ਤੀ ਕਰ ਦੇਣੀ।
ਐਡਾ ਪਤੀਲਾ ਰੱਖਿਆ ਈ ਅੱਗੇ ਸਬਜ਼ੀ ਦਾ ਭਰਿਆ।
ਮਤਲਬ ਜੂਠੀ ਕਰਨ ਦੇ ਹੁਣ ਭਾਵੇਂ।
ਰੋਟੀ ਨਹੀਂ ਹੈਗੀ, ਬ੍ਰੈਡ ਦਾ ਖਾਂਦੇ।
ਅੱਛਾ ਉਹ ਫਿਰ ਬ੍ਰੈਡ ਉਹ ਖਾਂਦੇ ਨੇ, ਨਿਊਟਰੀ ਬ੍ਰੈਡ ਤੇ ਨਹੀਂ ਖਾਂਦੇ ਕਿਤੇ?
ਨਹੀਂ ਨਹੀਂ, ਛੋਲੇ।
ਅੱਛਾ ਬ੍ਰੈਡ ਛੋਲੇ ਖਾਂਦੇ ਆ।
ਹੂੰ।
ਕੱਲ ਨੂੰ ਫਿਰ ਮਤਲਬ ਕਿ ਪਰਸੋਂ ਪ੍ਰੋਗਰਾਮ, ਪਰਸੋਂ ਕੀ ਪਤਾ ਹੁਣ ਸੱਦਣ ਤੁਹਾਨੂੰ ਕਿ ਨਾ ਸੱਦਣ।
ਹੈਂ, ਪਰਸੋਂ ਮੇਰਾ ਜਨਮ ਦਿਨ ਆ।
ਹੈਂ ਸੱਚੀ? ਫਿਰ ਪਾਰਟੀ ਚੱਲੂਗੀ, ਜਨਮ ਦਿਨ ਆਂਦਾ ਮੇਰਾ, ਪਾਰਟੀ ਚੱਲੂਗੀ ਫਿਰ, ਹੈਪੀ ਬਰਥਡੇ ਹੋਊਗਾ। ਹੋਊਗਾ, ਕਾਹਦੀ ਪਾਰਟੀ ਦੇਵੇਂਗਾ?
ਹਾਂ। ਬੜੀ ਯਾਰ ਮੈਂ ਕਾਹਦੀ ਤੇਰੀ ਭੋਗਦੀ।
ਨਹੀਂ ਵੀ ਕੀ ਖਵਾਏਂਗਾ ਇਹ ਕਿਹਾ ਮੈਂ। ਆਂਦਾ ਔਰ ਦਊਂਗਾ ਭੋਗ ਦੀ ਫਿਟੇ ਮੂੰਹ ਤੇ।
ਕੀ ਖਵਾ?
ਉਹ ਵੀ ਅੰਦਰ ਵੜ ਕੇ ਬੈਠੇ, ਵੇਖ ਕਿੱਦਾਂ ਜਾ ਕੇ ਲੁੱਡੋ ਖੇਡਣ ਦਾ ਆ।
ਆਇਆ ਆਇਆ ਗੇਮ ਖੇਡੀ ਆਈਏ।
ਵੇਖ ਕੇ ਆਈਏ ਆਪਾਂ। ਹੁਣ ਮੈਂ ਬੈਠੀ ਆ ਬਾਹਰ ਤੇ ਸਾਰੇ ਜਣੇ ਅੰਦਰ ਵੜ ਕੇ ਤੇ ਵੇਖ ਕਿੱਦਾਂ ਲੁੱਡੋ ਖੇਡਣ ਦਾ। ਅੱਜ ਸਾਡੇ ਘਰੇ ਪ੍ਰਾਹੁਣੇ ਆਏ ਤੇ ਪ੍ਰਾਹੁਣੇ ਪਹਿਲਾਂ ਦੇ ਕੋਈ ਖਲਾਰਾ ਨਹੀਂ ਤੇ ਹੁਣ ਵੇਖੋ ਕਿੰਨੇ ਖਲਾਰੇ ਪੈ ਗਏ। ਹੁਣ ਇਹ ਵੀ ਚੁੱਕਣੇ ਪੈਣੇ ਫੇਰ ਕੱਪੜੇ ਲੱਤੇ ਜਿਹਦੇ ਖਲਾਰੇ।
ਹਾਏ ਵੇ ਰੱਬਾ, ਤੂੰ ਤੇ ਉਹਨੂੰ ਐ ਕਰਦਾ ਵਾ ਨਾ।
ਆਏ ਨੀ ਮੈਂ ਮਰ ਜਾਣੀ, ਕਿੱਦਾਂ ਨਹੀਂ ਨੀ ਕਿੰਨੇ ਚਿਰ ਦੇ ਵਿਛੜੇ ਸੀ ਨੀ, ਕਿੰਨੇ ਚਿਰ ਦੇ ਵਿਛੜੇ ਗੇਮਾਂ ਖੇਡਣ ਦਾ ਹੈ। ਇਹ ਵਾਹਵਾ ਟਾਈਮ ਦੀ ਜਿਹੜੀ ਸੀ ਨਾ ਵਿਚਾਰਿਆਂ ਦੇ।
ਕਿੰਨੇ ਦਿਨ ਹੋ ਗਏ ਨਹੀਂ ਖੇਡੀ।
ਕਿੱਦਾਂ ਕਿੱਦਾਂ ਤੁਹਾਡਾ ਦਿਨ ਕਿੱਦਾਂ ਨਿਕਲਿਆ ਤੁਹਾਡਾ ਹਨਾ ਕਾਕਾ?
ਹਾਏ ਜਾ ਓਏ।
ਮਸਾਂ ਹੀ ਕਿਤੇ ਦੇ ਟਾਈਮ ਪਾਸ ਕੀਤੇ ਹੋਣੇ ਤੁਸੀਂ।
ਉਹਦੇ ਦੇ ਹੀ ਬੜੀ ਸੋਹਣੀ ਅੱਗੇ ਆਇਆ।
ਪਾਲਟ ਜਾਣੀ ਸੀ ਤੂੰ।
ਆਹ ਹੁਣ ਕਾਕਾ ਇਹਨੂੰ ਆਂਦਾ, ਚਾਚਾ ਤੇਰਾ ਆਂਦਾ ਹੁੰਦਾ ਇਹਨੂੰ ਖੇਡਣਾ ਨਹੀਂ ਆਉਂਦਾ ਅੱਜ।
ਹੂੰ, ਜਿੱਦਣ ਮੈਂ ਜਿੱਤ ਜਾਨੀ ਨਾ, ਉਦਣ ਕਹਿੰਦਾ ਇਹਨੂੰ ਖੇਡਣਾ ਆਉਂਦਾ। ਜਿੱਦਣ ਨਹੀਂ ਮੈਂ ਜਿੱਤਦੀ, ਉਦਣ ਆਂਦਾ ਇਹਨੂੰ ਨੀ ਖੇਡਣਾ ਆਉਂਦਾ।
ਆਹ
ਇਹ ਸਾਰੇ ਬੰਨੇ ਹੋ ਜਾਂਦਾ ਭਰਾ।
ਉਹ ਬੂਹਾ ਮਾਰ ਗਿਆ ਫਿਰ ਬਾਹਰਲਾ।
ਮੈਂ ਨੀ ਕੋਈ ਬੂਹਾ ਮਾਰ ਕੇ ਆਈ।
ਤੇਰੇ ਵਾਸਤੇ ਆ ਉਹ, ਤੇਰੇ ਤੂੰ ਲਟਾ ਦੇਂਗਾ ਸਾਨੂੰ। ਆਂਦਾ ਕੱਲ ਪਰਸੋਂ ਮੇਰਾ ਜਨਮ ਦਿਨ ਤੇ ਮੈਂ ਕਿਹਾ ਕਾਹਦੀ ਪਾਰਟੀ ਦੇਣੀ? ਆਂਦਾ ਜਨਮ ਦਿਨ ਦੀ ਔਰ ਭੋਗ ਦੀ। ਮੈਂ ਫਿਟੇ ਮੂੰਹ ਤੇਰਾ।
ਹਾਏ ਮੈਂ ਮਰ ਜਾ।
ਮੈਂ ਮੁਰਦਾ ਬੋਲੂ ਤੇ ਪੁੱਠਾ ਬੋਲੂ।
ਉਹਨੇ ਹੁਣੇ ਮਗਰ ਲਿਆ ਕੇ ਗੀਟੀ ਖੜੀ ਕਰ ਦੇਣੀ ਉਹਨੇ।
ਇਹ ਕਾਕਾ ਜੀ ਨੂੰ ਵੀ ਖਿਡਾ ਲਓ, ਕਾਕਾ ਜੀ ਬੈਠੇ ਹੋਏ ਨੇ। ਕਾਕਾ ਜੀ ਖੇਡ ਲਓ ਤੁਸੀਂ ਵੀ।
ਆਇਓ ਕਾਕਾ ਜੀ, ਖੇਡਣੀ ਤੁਸੀਂ ਵੀ ਤੇ।
Thank you.
ਪੈ ਗਈ।